ਦੇਖੋ, ਅੱਜ ਬੜਾ ਖੁਸ਼ੀ ਦਾ ਦਿਹਾੜਾ ਕਿ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਿਹੜੇ ਆ ਇਸ ਦੁਸਹਿਰੇ ਦੇ ਪਰਬ ਤੇ ਪਹੁੰਚੇ ਆ ਔਰ ਬੜੀਆਂ ਸ਼ਿਕਸ਼ਾ ਅ, ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਸਟੇਜ ਤੇ ਸਨਮਾਨਿਤ ਸ਼ਖਸੀਅਤਾਂ ਵੀ ਬੈਠੀਆਂ ਨੇ। ਔਰ ਮੈਂ ਸਾਰੇ ਹੀ ਗੁਰਦਾਸਪੁਰ ਵਾਸੀਆਂ ਨੂੰ, ਪੰਜਾਬ 'ਚ ਵਸਦੇ ਸਾਰੇ ਲੋਕਾਂ ਨੂੰ ਔਰ ਹਿੰਦੁਸਤਾਨ 'ਚ ਵਸਦੇ ਸਾਰੇ ਲੋਕਾਂ ਨੂੰ ਅ, ਵਧਾਈ ਦਿੰਦਾ ਦੁਸਹਿਰੇ ਦੀ ਔਰ ਆਸ ਕਰਦਾ ਕਿ ਸਾਰੇ ਹੀ ਲੋਕ, ਜੋ ਸਾਡੇ ਖਾਸ ਕਰ ਪੰਜਾਬ ਦਾ ਕਲਚਰ ਆ ਕਿ ਅਸੀਂ ਰਲ ਮਿਲ ਕੇ ਸਾਰੇ ਪਰਬ ਮਨਾਉਂਦੇ ਆ, ਉਸੇ ਤਰੀਕੇ ਨਾਲ ਗੁਰਦਾਸਪੁਰ ਹਮੇਸ਼ਾ ਐਗਜ਼ੈਂਪਲਰੀ ਰਿਹਾ ਕਿ ਅਸੀਂ ਸਾਰੇ ਰਲ ਮਿਲ ਕੇ ਕੋਈ ਵੀ ਤਿਉਹਾਰ ਆਉਂਦਾ, ਇਕੱਠੇ ਹੋ ਕੇ ਮਨਾਉਂਦੇ ਆ। ਅੱਜ ਵੀ ਉਸੇ ਤਰੀਕੇ ਦੇ ਨਾਲ ਇਹ ਦੁਸਹਿਰੇ ਦਾ ਪਰਬ ਅ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਅ, ਸ਼ਹਿਰ ਦੇ ਪ੍ਰਮੁੱਖ ਸ਼ਖਸੀਅਤਾਂ ਸਟੇਜ ਤੇ ਬੈਠ ਕੇ ਅਸੀਂ ਸਾਰੇ ਰਲ ਮਿਲ ਕੇ ਅੱਜ ਦੁਸਹਿਰੇ ਦਾ ਪਰਬ ਜਿਹੜਾ ਮਨਾ ਰਹੇ ਆ। ਮੈਂ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਪ੍ਰਭੂ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਪ੍ਰਮਾਤਮਾ ਸਾਡੇ ਗੁਰਦਾਸਪੁਰ ਵਾਸੀਆਂ ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ ਔਰ ਇਸੇ ਤਰ੍ਹਾਂ ਸਾਡਾ ਆਪਸ ਦੇ ਵਿੱਚ ਜਿਹੜਾ ਪਿਆਰ ਇਤਫਾਕ ਵਧੇ ਔਰ ਇਮਾਨਦਾਰੀ ਦੇ ਰਸਤੇ ਤੇ ਅਸੀਂ ਸਾਰੇ ਲੋਕ ਚੱਲਦੇ ਚੱਲੀਏ, ਕਿਉਂਕਿ ਇੱਕ ਬੜੀ ਵੱਡੀ ਐਗਜ਼ਾਮਪਲ ਆ ਦੁਸਹਿਰੇ ਦੀ ਜਿਹੜੀ ਜਦੋਂ ਅਸੀਂ ਰਾ- ਰਾਵਣ ਨੂੰ ਅਗਨੀ ਭੇਟ ਕਰਦੇ ਆ, ਉਹ ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ। ਜਿਹੜਾ ਚੰਗੇ ਕਰਮ ਕਰਦਾ ਹੈ, ਉਹ ਪ੍ਰਮਾਤਮਾ ਦੇ ਅਹ, ਚਰਨਾਂ ਦੇ ਵਿੱਚ ਉਹਦੀ ਹਾਜ਼ਰੀ ਲੱਗਦੀ ਹੈ ਔਰ ਹਮੇਸ਼ਾ ਤਰੱਕੀਆਂ ਦੇ ਰਾਹ ਤੇ ਚੱਲ ਚੱਲਦਾ ਹੈ ਔਰ ਜਿੱਥੇ ਝੂਠ ਆ ਜਾਂਦਾ, ਉਹ ਹਮੇਸ਼ਾ ਉਹ ਬੈਕਫੁੱਟ ਤੇ ਬੰਦਾ ਜਾਂਦਾ ਹੈ। ਸੋ ਮੈਂ ਜਿੱਥੇ ਅੱਜ ਦੁਸਹਿਰੇ ਦਾ ਇਹ- ਇਹ ਪਰਵ ਆ, ਕਿੰਨੇ ਛੋਟੇ ਬੱਚਿਆਂ ਦੇ ਨਾਲ ਲੋਕ ਪਹੁੰਚੇ ਨੇ, ਮੈਂ ਇਹੀ ਕਹਾਂਗਾ ਕਿ ਨਾਲ ਦੇ ਨਾਲ ਬੱਚਿਆਂ ਨੂੰ ਇਸ ਚੀਜ਼ ਬਾਰੇ ਵੀ ਜਾਗਰੂਕ ਕਰਨਾ ਹੈ ਕਿ ਅਸੀਂ ਕਿਉਂ ਅਗਨ ਭੇਟ ਕਰਦੇ ਆ ਰਾਵਣ ਨੂੰ। ਸੋ ਇਸ ਕਰਕੇ ਮੈਂ ਸਮਝਦਾ ਕਿ ਅੱਜ ਦਾ ਜਿਹੜਾ ਸਮਾਂ ਇੱਥੇ ਸਾਰੇ ਪਹੁੰਚੇ ਆ, ਇੱਥੋਂ ਕੁਛ ਨਾ ਕੁਛ ਸਿੱਖਿਆ ਲੈ ਕੇ ਜਾਣ ਤੇ ਚੰਗੇ ਤੇ ਨਰੋਏ ਸਮਾਜ ਦੀ ਸਿਰਜਣਾ ਦੇ ਵਿੱਚ ਅਸੀਂ ਪੋਜ਼ਿਟਿਵ ਯੋਗਦਾਨ ਸਾਰੇ ਰਲ ਕੇ ਪਾਈਏ।